ਬਾਜਵਾ ਸਾਹਿਬ, ਆਪੋਜੀਸ਼ਨ ਦੇ ਨੇਤਾ ਹੋ, ਪੰਜਾਬ ਦੇ ਵਿੱਚ ਜੋ ਰਾਜਨੀਤੀ ਨੂੰ ਦੇਖਦੇ ਹੋ, ਜੋ ਵਿਧਾਨ ਸਭਾ ਦਾ ਅੱਜ ਤੱਕ ਦਾ ਹਾਲਾਤ ਹੋਏ ਨੇ, ਉਸ ਨੂੰ ਕਿਵੇਂ ਦੇਖਦੇ ਹੋ, ਪੂਰਾ ਜੋ ਹਾਲਾਤ ਬਣੇ?
ਮੈਂ ਸਮਝਦਾ ਕਿ ਇੰਨਾ ਮਾੜਾ ਨਾ ਤੇ ਚੀਫ ਮਿਨਿਸਟਰ ਆਇਆ ਤੇ ਨਾ ਕੋਈ ਗਵਰਨਮੈਂਟ ਆਈ ਹੈ। ਹੁਣ ਇੱਥੇ ਤੇ ਜਦੋਂ ਵੀ ਅਸੀਂ ਵੇਖਿਆ ਅਸੈਂਬਲੀ ਸੈਸ਼ਨ ਹੁੰਦਾ, ਸਾਰਿਆਂ ਨਾਲੋਂ ਵੱਧ ਪ੍ਰੋਵੋਕੇਸ਼ਨ ਚੀਫ ਮਿਨਿਸਟਰ ਵੱਲੋਂ ਹੁੰਦੀ। ਚੀਫ ਮਿਨਿਸਟਰ ਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਸਾਰਿਆਂ ਨੂੰ ਬੇਇੱਜ਼ਤ ਕਰਾਂ, ਕਿਉਂਕਿ ਉੱਥੇ ਸਾਰੀ ਸਿਕਿਉਰਿਟੀ ਇਹਨਾਂ ਦੀ, ਐਮਐਲਏ ਵੱਧ ਇਹਨਾਂ ਦੇ ਨੇ। ਹੁਣ ਇਹ 92 ਦੇ 92 ਵਿੱਚ 5-7 ਪਹਿਲੇ ਐਮਐਲਏ ਰਹੇ, ਇਹਨਾਂ ਨੂੰ ਤੇ ਕੋਈ ਕਾਇਦਾ ਕਾਨੂੰਨ ਹੀ ਨਹੀਂ ਪਤਾ ਕਿ ਅਸੈਂਬਲੀ ਚਲਾਈ ਦੀ ਕਿਸ ਤਰ੍ਹਾਂ।
ਜਿਹੜੀ ਸੱਤਾ ਧਿਰ ਆ, ਉਹ ਕਹਿੰਦੀ ਕਿ 70 ਸਾਲਾਂ ਤੋਂ ਤੁਹਾਨੂੰ ਹੀ ਦੇਖ ਰਹੇ ਆ, ਕਿ ਪੰਜਾਬ ਦੇ ਲਈ ਕੀਤਾ ਕੀ ਆ? ਸੱਤਾ ਧਿਰ ਇਹ ਸਵਾਲ ਖੜੇ ਕਰਦੇ।
ਮੈਨੂੰ ਸਰਦਾਰ ਸਾਹਿਬ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਕੈਮਰੇ ਜਿਹੜੇ ਨੇ, ਕੈਮਰੇ ਕੀ ਇਹਨਾਂ ਨੇ ਰਜਿਸਟਰੀ ਕਰਾ ਲਈ ਕੈਮਰਿਆਂ ਦੀ ਜੀ? ਜੇ ਤੇ ਕੈਮਰਿਆਂ ਨੇ ਤੇ ਸਾਰਿਆਂ ਨੂੰ ਵਿਖਾਣਾ, ਜਿੰਨੇ ਪਾਰਟਿਸਿਪੇਟ ਕਰਨਾ ਉਹਦੀ ਪਰਫਾਰਮੈਂਸ ਤੇ ਅਖੀਰ ਲੋਕਾਂ ਨੂੰ ਤਾਂ ਹੀ ਪਤਾ ਲੱਗੇ ਕਿ ਬੋਲ ਕੀ ਰਿਹਾ, ਸਾਡਾ ਕਿਹੜਾ ਕਿਹੜਾ ਮੁੱਦਾ ਚੁੱਕਿਆ, ਸਾਡੇ ਏਰੀਏ ਦਾ ਮੁੱਦਾ ਚੁੱਕਿਆ, ਸਾਡੀ ਕਿਸਾਨੀ ਦਾ ਮੁੱਦਾ ਚੁੱਕਿਆ, ਸਾਡੀ ਇੰਡਸਟਰੀ ਦੀ ਗੱਲ ਕੀਤੀ, ਸਾਡੇ ਜਿਹੜੇ ਬਾਰਡਰਾਂ ਤੇ ਬੈਠੇ ਲੋਕ ਉਹਨਾਂ ਦੀ ਗੱਲ ਕੀਤੀ, ਸਾਡੇ ਜਿਹੜੇ ਬੰਦ ਕੀਤੇ ਹੋਏ ਅਟਾਰੀ ਵਾਲੇ ਬਾਰਡਰ ਨੇ ਉਹਨਾਂ ਦੀ ਗੱਲ ਕੀਤੀ।
ਇੰਡੀਆ ਅਲਾਇੰਸ ਗੱਠਜੋੜ ਹੋਇਆ, ਉਸ ਦੇ ਵਿੱਚ ਆਮ ਆਦਮੀ ਪਾਰਟੀ ਵੀ ਤੁਹਾਡੀ ਭਾਗੀਦਾਰ ਆ ਗਈ। ਵਿਰੋਧੀ ਇਹ ਸਵਾਲ ਕਰਦੇ ਨੇ, ਕਹਿੰਦੇ ਇੰਡੀਆ ਅਲਾਇੰਸ ਗੱਠਜੋੜ ਹੋ ਤਾਂ ਗਿਆ, ਪਰ ਪ੍ਰਧਾਨ ਮੰਤਰੀ ਕੌਣ ਬਣੂ?
ਇਹ ਮੂਵ ਕੀਤੀ ਅਰਵਿੰਦ ਕੇਜਰੀਵਾਲ ਨੇ, ਮਮਤਾ ਬੈਨਰਜੀ ਨੇ, ਊਧਵ ਠਾਕਰੇ ਨੇ ਕਿ ਜੇ ਮੈਜੋਰਟੀ ਆਏਗੀ ਤੇ ਅਸੀਂ ਕਾਂਗਰਸ ਦਾ ਪ੍ਰਧਾਨ ਮੰਤਰੀ ਲਿਆਵਾਂਗੇ। ਮੈਂ ਤਾਂ ਤੁਹਾਨੂੰ, ਤੁਸੀਂ ਗੂਗਲ ਕਰਕੇ ਵੇਖ ਲਓ, ਜੇ ਗਲਤ ਹੋਏ ਤਾਂ ਮੈਨੂੰ ਪੁੱਛ ਲਿਓ।
ਬਾਜਵਾ ਸਾਹਿਬ,
ਰਿਸ਼ਵਤ ਅੱਗੇ ਨੂੰ ਸਰਦਾਰ ਜੀ, ਅੱਗੇ ਨੂੰ ਰਿਸ਼ਵਤ ਕਈ ਗੁਣਾ ਥਾਣਿਆਂ, ਤਹਿਸੀਲਾਂ 'ਚ, ਹਰ ਆਫਿਸ 'ਚ ਵੱਧ ਚੁੱਕੀ ਹੈ। ਇਹਨਾਂ ਦੇ ਮਿਨਿਸਟਰ, ਇਹਨਾਂ ਦਾ ਚੀਫ ਮਿਨਿਸਟਰ ਖੁਦ ਨਾ ਉਹਦੇ 'ਚ ਕਾਬਲੀਅਤ ਹੈ, ਨਾ ਉਹਦੇ 'ਚ ਐਜੂਕੇਸ਼ਨ ਹੈ, ਨਾ ਉਹਦੇ ਕੋਲ ਕੋਈ ਐਕਸਪੀਰੀਅੰਸ ਹੈ, ਨਾ ਉਹਦੇ ਕੋਲ ਵਿਜ਼ਨ ਹੈ। ਤੇ ਮੈਨੂੰ ਦੱਸੋ, ਇਹ ਤੇ ਇੱਕ ਕੰਪਲੀਟਲੀ ਆਪਾਂ ਗਲਤ ਫੈਸਲਾ, ਦਿਲ ਤੋਂ ਫੈਸਲਾ ਕਰ ਲਿਆ, ਦਿਮਾਗ ਨਾਲ ਫੈਸਲਾ ਕੀਤਾ ਨਹੀਂ। ਉਹਦੀ ਭਾਰੀ ਕੀਮਤ ਅੱਜ ਸਮੁੱਚਾ ਪੰਜਾਬ ਅਦਾ ਕਰ ਰਿਹਾ। ਤੁਸੀਂ ਮੈਨੂੰ ਦੱਸੋ, ਅੱਜ ਦਾ ਮੁੱਖ ਮੰਤਰੀ ਇਹ ਸਧਾਰਨ ਹੈ ਜੀ? 5 ਸਰਕਾਰੀ ਕੋਠੀਆਂ ਤੇ ਇਹਨੇ ਕਬਜ਼ਾ ਕੀਤਾ, 5 ਸਰਕਾਰੀ ਕੋਠੀਆਂ ਤੇ। ਇਹਦੇ ਕਾਫਲੇ 'ਚ 142 ਗੱਡੀਆਂ ਚੱਲਦੀਆਂ, 142। ਇਹਦੇ ਕੋਲ ਸਿਕਿਉਰਿਟੀ 'ਚ 1100 ਬੰਦਾ, 4 ਮੈਂਬਰਾਂ ਨੂੰ ਸਿਕਿਉਰ ਕਰਨ ਵਾਸਤੇ। ਇਹ ਆਮ ਹੈ ਜੀ? ਇਹ ਰੋਜ਼ ਹੈਲੀਕਾਪਟਰਾਂ ਤੋਂ ਇਲਾਵਾ ਹੈਲੀਕਾਪਟਰ ਨੂੰ ਐਂ ਵਰਤਦਾ ਜਾਂ ਪਿੰਡ 'ਚ ਗੱਡੇ ਨੂੰ ਵਰਤੀਦਾ ਜਾਂ ਟਾਂਗੇ ਨੂੰ ਵਰਤੀਦਾ।
Indoz TV ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਨਾਲ ਬੈਠੇ ਹਾਂ। ਸਰਦਾਰ ਸਾਹਿਬ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਗਰਮੀ ਬਹੁਤ ਆ, ਸਿਹਤਾਂ ਕਿਵੇਂ ਨੇ?
ਤੁਹਾਡੀ ਮੁੱਛ ਜਿੰਨੀ ਕਾਇਮ ਤੇ ਨਹੀਂ ਸਿਹਤ, ਬਟ ਕਾਇਮ ਹੈ। ਹੁਣ ਨਹੀਂ ਕਾਇਮ ਨਹੀਂ ਜਿੰਨੀ ਸਾਡੇ ਵੀਰ ਦੀ ਮੁੱਛ ਕਾਇਮ ਹੈ, ਉਮਰ ਮੁਤਾਬਕ ਠੀਕ ਹੈ।
ਬਾਜਵਾ ਸਾਹਿਬ, ਆਪੋਜੀਸ਼ਨ ਦੇ ਨੇਤਾ ਹੋ, ਪੰਜਾਬ ਦੇ ਵਿੱਚ ਜੋ ਰਾਜਨੀਤੀ ਨੂੰ ਦੇਖਦੇ ਹੋ, ਜੋ ਵਿਧਾਨ ਸਭਾ ਦਾ ਅੱਜ ਤੱਕ ਦਾ ਹਾਲਾਤ ਹੋਏ ਨੇ, ਉਸ ਨੂੰ ਕਿਵੇਂ ਦੇਖਦੇ ਹੋ, ਪੂਰਾ ਜੋ ਹਾਲਾਤ ਬਣੇ?
ਵੇਖੋ, ਮੈਂ ਸਮਝਦਾ ਕਿ ਇੰਨਾ ਮਾੜਾ ਨਾ ਤੇ ਚੀਫ ਮਿਨਿਸਟਰ ਆਇਆ ਤੇ ਨਾ ਕੋਈ ਗਵਰਨਮੈਂਟ ਆਈ ਹੈ। ਪਾਰਲੀਮੈਂਟ ਨੂੰ ਤੇ ਅਸੈਂਬਲੀਆਂ ਨੂੰ ਰਨ ਕਰਨ ਦੀ ਨੈਤਿਕ ਜ਼ਿੰਮੇਵਾਰੀ ਜਿਹੜੀ ਹੁੰਦੀ ਹੈ, ਉਹ ਸਰਕਾਰਾਂ ਦੀ ਹੁੰਦੀ।
ਜੀ।
ਪਾਰਲੀਮੈਂਟਰੀ ਅਫੇਅਰਸ ਮਿਨਿਸਟਰ ਤਾਂ ਬਣਾਇਆ ਹੁੰਦਾ ਕਿ ਉਹ ਫਲੋਰ ਕੋਆਰਡੀਨੇਸ਼ਨ ਕਰੇ। ਲੀਡਰ ਆਫ the opposition ਸਾਰਿਆਂ ਨੂੰ ਇੰਪੋਰਟੈਂਟ ਬੰਦਾ ਹੁੰਦਾ, ਕਿਉਂਕਿ ਸਾਰਿਆਂ ਨਾਲੋਂ ਵੱਡੀ ਆਪੋਜੀਸ਼ਨ ਪਾਰਟੀ ਨੂੰ ਹੈੱਡ ਕਰ ਰਿਹਾ। ਉਹਦੇ ਨਾਲ ਨਾਲ ਬਾਕੀ ਜਿੰਨੇ ਵੀ ਰਾਜਨੀਤਿਕ ਦਲ ਹੈ ਨੇ, ਭਾਵੇਂ ਇੱਕ ਸੀਟ ਹੈ, ਭਾਵੇਂ ਦੋ, ਭਾਵੇਂ ਪੰਜ ਨੇ, ਉਹਨਾਂ ਨਾਲ ਵੀ ਤਾਲਮੇਲ ਕਰਕੇ ਤੇ ਇੱਕ ਚੰਗਾ ਵਾਤਾਵਰਨ ਬਣਾ ਕੇ ਅਸੈਂਬਲੀ ਵਿੱਚ ਬਹਿਸ। ਹੁਣ ਇੱਥੇ ਤੇ ਜਦੋਂ ਵੀ ਅਸੀਂ ਵੇਖਿਆ ਅਸੈਂਬਲੀ ਸੈਸ਼ਨ ਹੁੰਦਾ, ਸਾਰਿਆਂ ਨਾਲੋਂ ਵੱਧ ਪ੍ਰੋਵੋਕੇਸ਼ਨ ਚੀਫ ਮਿਨਿਸਟਰ ਵੱਲੋਂ ਹੁੰਦੀ।
ਜੀ।
ਚੀਫ ਮਿਨਿਸਟਰ ਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਸਾਰਿਆਂ ਨੂੰ ਬੇਇੱਜ਼ਤ ਕਰਾਂ, ਕਿਉਂਕਿ ਉੱਥੇ ਸਾਰੀ ਸਿਕਿਉਰਿਟੀ ਇਹਨਾਂ ਦੀ ਹੈ, ਐਮਐਲਏ ਵੱਧ ਇਹਨਾਂ ਦੇ ਨੇ, ਕੈਮਰਿਆਂ ਤੇ ਕੰਟਰੋਲ ਇਹਨਾਂ ਦਾ।
ਹੂੰ। ਜੀ।
ਮੈਨੂੰ ਤਕਰੀਬਨ 2 ਸਾਲ ਤੋਂ ਹਾਈ ਕੋਰਟ 'ਚ ਮੈਂ ਕੇਸ ਪਾਇਆ, ਅਜੇ ਤੱਕ ਸਾਨੂੰ ਜਸਟਿਸ ਨਹੀਂ ਮਿਲ ਪਾ ਰਹੀ ਕਿ ਕੈਮਰੇ ਲਾਉਣ ਦਾ ਫਾਇਦਾ ਕੀ ਹੈ ਜੀ, ਜੇ ਤੁਸੀਂ ਕੈਮਰਿਆਂ ਨੂੰ ਸਹੀ ਰੂਪ ਦੇ ਵਿੱਚ ਜਿਹੜਾ ਬੰਦਾ ਬੋਲਦਾ ਉਹਦੇ ਤੇ ਕੈਮਰਾ ਫੋਕਸ ਚਾਹੀਦਾ।
ਹੂੰ। ਹੂੰ। ਜੀ।
ਇਹ ਜਦੋਂ ਬੋਲਦੇ ਸਾਰਾ ਫੋਕਸ ਇਹਨਾਂ ਤੇ ਹੁੰਦਾ। ਜਦੋਂ ਆਪੋਜੀਸ਼ਨ ਬੋਲਦੀ ਹੈ, ਸਾਨੂੰ ਲੌਂਗ ਸ਼ਾਟ 'ਚ ਲੈ ਜਾਂਦੇ, ਲੋਕਾਂ ਨੂੰ ਨਾ ਤੇ ਸੁਣਦਾ ਨਾ ਵੇਖਦਾ ਕਿ ਬੋਲ ਕੌਣ ਰਿਹਾ।
ਹੂੰ। ਜੀ।
ਸੋ ਇਹ ਜਿਹੜੀਆਂ ਸਰਕਾਰਾਂ ਇਸ ਕਿਸਮ ਦੀ ਹੇਰਾਫੇਰੀ ਕਰਨ, ਉਹਨਾਂ ਲੋਕ ਰਾਜ ਤੁਸੀਂ ਸਮਝਦੇ ਹੋ ਕਿ ਉਹਨਾਂ ਦਾ ਕੋਈ ਫੇਥ ਹੈ ਡੈਮੋਕ੍ਰੇਸੀ ਜਾਂ ਲੋਕ ਰਾਜ? ਸੋ ਮੈਂ ਸਮਝਦਾ ਕਿ ਇਹਨੇ ਜੋ ਕੁਝ ਕਿਹਾ ਸੀ, ਇਹਨਾਂ ਕਿਹਾ ਸੀ ਕਿ ਜੀ ਅਸੀਂ ਘੱਟ ਤੋਂ ਘੱਟ 3-3 ਮਹੀਨੇ ਅਸੈਂਬਲੀ ਦੇ, ਵੇਖੋ ਅਸੈਂਬਲੀ ਦੇ 3 ਸੈਸ਼ਨ ਹੁੰਦੇ, ਇੱਕ ਹੁੰਦਾ ਬਜਟ ਦਾ ਸੈਸ਼ਨ ਜਿਹੜਾ ਮਾਰਚ ਅਪ੍ਰੈਲ ਚ ਹੁੰਦਾ, ਫਿਰ ਆ ਜਾਂਦਾ ਮੌਨਸੂਨ ਸੈਸ਼ਨ ਬਰਸਾਤਾਂ ਦਾ, ਜਿਸ ਤਰ੍ਹਾਂ ਹੁਣ ਜੂਨ ਜੁਲਾਈ ਸ਼ੁਰੂ ਹੋ ਜਾਣੀ, ਫਿਰ ਆਂਦਾ ਇੱਕ ਵਿੰਟਰ ਸੈਸ਼ਨ ਸਰਦੀਆਂ ਦਾ ਸੈਸ਼ਨ।
ਹੂੰ। ਜੀ। ਹੂੰ। ਜੀ।
ਕੋਈ ਵੀ ਮਿਨੀਮਮ ਇੱਕ ਇੱਕ ਮਹੀਨਾ ਹੋਣਾ ਚਾਹੀਦਾ, ਸੋ that ਉਹਦੇ ਵਿੱਚ ਹਰ ਐਮਐਲਏ ਨੂੰ ਆਪਣੇ ਏਰੀਏ ਦੀ ਦੁੱਖ ਤਕਲੀਫਾਂ, ਉਹਦੀਆਂ ਪ੍ਰੋਬਲਮਸ ਜਿਹੜੀਆਂ ਨੇ ਉਹ ਰੱਖਣ ਦਾ ਮੌਕਾ ਮਿਲ ਸਕੇ। ਨੰਬਰ 2, ਉਹਨੂੰ ਐਕਸਪੀਰੀਅੰਸ ਹੋ ਸਕੇ।
ਜੀ।
ਹੁਣ ਇਹ 92 ਦੇ 92 ਵਿੱਚ 5-7 ਪਹਿਲੇ ਐਮਐਲਏ ਰਹੇ, ਇਹਨਾਂ ਨੂੰ ਤੇ ਕੋਈ ਕਾਇਦਾ ਕਾਨੂੰਨ ਹੀ ਨਹੀਂ ਪਤਾ ਕਿ ਅਸੈਂਬਲੀ ਚਲਾਈ ਦੀ ਕਿਸ
ਬਾਜਵਾ ਸਾਹਿਬ, ਜਿਵੇਂ ਤੁਹਾਡਾ ਅਕਸਰ ਗਿਲਾ ਰਹਿੰਦਾ ਕਿ ਸਾਨੂੰ ਨਹੀਂ ਦਿਖਾਇਆ ਜਾਂਦਾ, ਪਰ ਜਿਹੜੀ ਸੱਤਾ ਧਿਰ ਆ ਉਹ ਕਹਿੰਦੀ ਕਿ 70 ਸਾਲਾਂ ਤੋਂ ਤੁਹਾਨੂੰ ਹੀ ਦੇਖ ਰਹੇ ਆ, ਕਿ ਪੰਜਾਬ ਦੇ ਲਈ ਕੀਤਾ ਕੀ ਆ?
ਤਰ੍ਹਾਂ।
ਸੱਤਾ ਧਿਰ ਇਹ ਸਵਾਲ ਖੜੇ ਕਰਦੇ।
ਤੁਸੀਂ ਮੈਨੂੰ ਦੱਸੋ, ਮੈਨੂੰ ਸਰਦਾਰ ਸਾਹਿਬ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਕੈਮਰੇ ਜਿਹੜੇ ਨੇ, ਕੈਮਰੇ ਕੀ ਇਹਨਾਂ ਨੇ ਰਜਿਸਟਰੀ ਕਰਾ ਲਈ ਕੈਮਰਿਆਂ ਦੀ ਜੀ?
ਜੀ। ਹੂੰ।
ਜੇ ਤੇ ਕੈਮਰਿਆਂ ਨੇ ਤੇ ਸਾਰਿਆਂ ਨੂੰ ਵਿਖਾਣਾ, ਜਿੰਨੇ ਪਾਰਟਿਸਿਪੇਟ ਕਰਨਾ ਉਹਦੀ ਪਰਫਾਰਮੈਂਸ ਤੇ ਅਖੀਰ ਲੋਕਾਂ ਨੂੰ ਤਾਂ ਹੀ ਪਤਾ ਲੱਗੇ ਕਿ ਬੋਲ ਕੀ ਰਿਹਾ, ਸਾਡਾ ਕਿਹੜਾ ਕਿਹੜਾ ਮੁੱਦਾ ਚੁੱਕਿਆ, ਸਾਡੇ ਏਰੀਏ ਦਾ ਮੁੱਦਾ ਚੁੱਕਿਆ, ਸਾਡੀ ਕਿਸਾਨੀ ਦਾ ਮੁੱਦਾ ਚੁੱਕਿਆ, ਸਾਡੀ ਇੰਡਸਟਰੀ ਦੀ ਗੱਲ ਕੀਤੀ, ਸਾਡੇ ਜਿਹੜੇ ਬਾਰਡਰਾਂ ਤੇ ਬੈਠੇ ਲੋਕ ਉਹਨਾਂ ਦੀ ਗੱਲ ਕੀਤੀ, ਸਾਡੇ ਜਿਹੜੇ ਬੰਦ ਕੀਤੇ ਹੋਏ ਅਟਾਰੀ ਵਾਲੇ ਬਾਰਡਰ ਨੇ, ਉਹਨਾਂ ਦੀ ਗੱਲ ਕੀਤੀ, ਕੋਈ ਸਾਡੀ ਨੌਜਵਾਨਾਂ ਦੀ ਗੱਲ ਹੋਈ, ਕੋਈ ਖੇਤ ਮਜ਼ਦੂਰਾਂ ਦੀ ਗੱਲ ਹੋਈ, ਕੋਈ ਮੁਲਾਜ਼ਮਾਂ ਦੀ ਗੱਲ।
ਹੂੰ।
ਜੇ ਸਾਨੂੰ ਵਿਖਾਓਗੇ ਤੇ ਲੋਕਾਂ ਨੂੰ ਸਮਝ ਆਏਗੀ ਨਾ ਕਿ ਆਪੋਜੀਸ਼ਨ ਸਹੀ ਰੋਲ ਆਪਣਾ ਕਰ ਰਹੀ ਹੈ।
ਜੀ
ਉਹਦਾ ਮਤਲਬ ਤੁਸੀਂ ਜਾਣਬੁੱਝ ਕੇ ਲੌਪਸਾਈਡਡ ਇਮੇਜ ਦੇਣਾ ਚਾਹੁੰਦੇ ਹੋ, ਲੋਕਾਂ ਨੂੰ ਸਹੀ ਪਤਾ ਹੀ ਨਾ ਲੱਗ ਸਕੇ ਕਿ ਆਪੋਜੀਸ਼ਨ ਜਿਹੜੀ ਹੈ, ਕਿਉਂਕਿ ਵੇਖੋ ਇਹਨਾਂ ਨੂੰ ਡਿਲੀਵਰ ਕਰਨ ਨੂੰ ਕੁਝ ਨਹੀਂ।
ਜੀ।
ਇਹ ਟੋਟਲ ਫਰਾਡ ਤੇ ਝੂਠ ਦੀ ਬੁਨਿਆਦ ਤੇ ਸਰਕਾਰ ਬਣੀ ਹੈ।
ਬਾਜਵਾ ਜੀ।
ਹੁਣ ਇਹ ਚਾਹੁੰਦੇ ਨੇ ਕਿ ਆਪੋਜੀਸ਼ਨ ਨੂੰ ਵਿਖਾਇਆ ਹੀ ਨਾ ਜਾ ਸਕੇ, ਲੋਕਾਂ ਨੂੰ ਸਮਝ ਹੀ ਨਾ ਆ ਸਕੇ ਉੱਥੇ ਬਣ ਕੀ ਰਿਹਾ।
ਇੰਡੀਆ ਅਲਾਇੰਸ ਗੱਠਜੋੜ ਹੋਇਆ, ਉਸ ਦੇ ਵਿੱਚ ਆਮ ਆਦਮੀ ਪਾਰਟੀ ਵੀ ਤੁਹਾਡੀ ਭਾਗੀਦਾਰ ਆ ਗਈ।
ਹਾਂ,
ਵਿਰੋਧੀ ਇਹ ਸਵਾਲ ਕਰਦੇ ਨੇ, ਕਹਿੰਦੇ ਇੰਡੀਆ ਅਲਾਇੰਸ ਗੱਠਜੋੜ ਹੋ ਤਾਂ ਗਿਆ, ਫਿਰ ਪ੍ਰਧਾਨ ਮੰਤਰੀ ਕੌਣ ਬਣੂ?
ਕਾਂਗਰਸ, ਦੇਖੋ ਤੁਸੀਂ ਆਪ ਸਿਆਣੇ ਬਿਆਣੇ ਜਰਨਲਿਸਟ ਹੋ, ਤੁਸੀਂ ਗੂਗਲ ਕਰ ਲਓ।
ਹੂੰ
ਪਟਨੇ ਦੀ ਰੈਲੀ ਦੇ ਵਿੱਚ ਉਸ ਰੈਲੀ ਤੋਂ ਬਾਅਦ ਪ੍ਰਪੋਜ਼ਲ ਜਿਹੜੀ ਹੈ ਇਹ ਮੂਵ ਕੀਤੀ ਅਰਵਿੰਦ ਕੇਜਰੀਵਾਲ ਨੇ, ਮਮਤਾ ਬੈਨਰਜੀ ਨੇ, ਊਧਵ ਠਾਕਰੇ ਨੇ ਕਿ ਜੇ ਮੈਜੋਰਟੀ ਆਏਗੀ ਤੇ ਅਸੀਂ ਕਾਂਗਰਸ ਦਾ ਪ੍ਰਧਾਨ ਮੰਤਰੀ ਲਿਆਵਾਂਗੇ।
ਹੂੰ ਹੂੰ ਜੀ।
ਮੈਂ ਤੇ ਤੁਹਾਨੂੰ, ਤੁਸੀਂ ਗੂਗਲ ਕਰਕੇ ਵੇਖ ਲਓ, ਜੇ ਗਲਤ ਹੋਏ ਤਾਂ ਮੇਰੇ ਕੋਲ ਪੁੱਛ ਲਿਓ ਤੁਸੀਂ।
ਹੂੰ
ਤੇ ਜਦੋਂ ਪ੍ਰਪੋਜ਼ਲ ਹੀ ਇਹ ਹੈ, ਅਸੀਂ ਚੇਅਰਮੈਨ ਆ, ਚਲੋ ਇੰਡੀਆ ਅਲਾਇੰਸ ਦੀ ਮੈਂ ਤੁਹਾਨੂੰ ਉਹ ਹੀ ਦੱਸ ਰਿਹਾ, ਚੇਅਰਮੈਨ ਅਸੀਂ, ਇਹ ਤੇ ਨਿਰੇ ਮੈਂਬਰ ਨੇ, ਅਸੀਂ 350 ਸੀਟ 542 ਚੋਂ ਲੜ ਰਹੇ, ਇਹ 20 ਤੇ ਲੜ ਰਹੇ ਨੇ।
ਜੀ। ਹੂੰ
ਕਿਹੜਾ ਹੋਰ ਵਾਇਬਲ ਆਪੋਜੀਸ਼ਨ ਕੌਣ ਹੋਏਗੀ? ਜੇ ਬੀਜੇਪੀ ਨੂੰ ਰੋਕਣਾ ਤਾਂ ਵਾਇਬਲ ਕੌਣ ਹੋਏਗਾ, ਜਿਹੜਾ 350 ਸੀਟ ਤੇ ਲੜ ਰਿਹਾ ਕਿ ਜਿਹੜਾ 20 ਤੇ ਲੜ ਰਿਹਾ ਜੀ?
ਹੂੰ
ਅੱਛਾ, ਦੂਜੀ ਗੱਲ ਹੈ, ਪੰਜਾਬ 'ਚ ਅਸੀਂ ਕਿਉਂ ਨਹੀਂ ਇਕੱਠੇ? ਇਹ ਰੂਲਿੰਗ 'ਚ ਨੇ, ਅਸੀਂ ਮੇਨ ਆਪੋਜੀਸ਼ਨ।
ਹੂੰ
ਜੇ ਅਸੀਂ ਦੋ ਇਕੱਠੇ ਹੁੰਨੇ ਆ ਤਾਂ ਫਿਰ ਤੇ ਸਾਰਾ ਐਂਟੀ ਗਵਰਨਮੈਂਟ ਵੋਟ ਜਿਹੜਾ ਐਂਟੀ ਇਹ ਉਹ ਸਾਰਾ ਤੀਜੀ ਧਿਰ ਨੂੰ ਕੋਈ ਜਾਂ ਬੀਜੇਪੀ ਨੂੰ ਜਾਂ ਅਕਾਲੀ ਦਲ ਨੂੰ ਭੁਗਤ ਜਾਣਾ ਸੀ। ਅਸੀਂ ਆਪਣੀ ਹੋਂਦ ਬਚਾ ਕੇ ਰੱਖੀ ਹੈ, ਅਸੀਂ ਮੇਨ ਆਪੋਜੀਸ਼ਨ ਆ, 27 ਦੇ ਵਿੱਚ ਵੀ ਸਰਕਾਰ 'ਚ ਅਸੀਂ ਆਣਾ।
ਹੂੰ
ਇਹਨਾਂ ਨੂੰ ਇਹ ਵੇਖੋ, ਇਹ ਵਨ ਟਾਈਮ ਐਬਰੇਸ਼ਨ ਨੇ। ਇੱਕ ਵਾਰ ਲੋਕਾਂ ਨੇ ਮੇਨ ਪਾਰਟੀਆਂ ਤੋਂ ਥੋੜ੍ਹੀ ਦੇਰ ਖਫਾ ਹੋ ਕੇ ਉਹਨਾਂ ਕਿਹਾ ਕਿ ਨਵਾਂ ਐਕਸਪੈਰੀਮੈਂਟ ਟਰਾਈ ਕਰਕੇ ਵੇਖੀਏ।
ਬਾਜਵਾ ਸਾਹਿਬ,
ਰਿਸ਼ਵਤ ਅੱਗੇ ਨੂੰ ਸਰਦਾਰ ਜੀ, ਅੱਗੇ ਨੂੰ ਰਿਸ਼ਵਤ ਕਈ ਗੁਣਾ ਥਾਣਿਆਂ 'ਚ, ਤਹਿਸੀਲਾਂ 'ਚ, ਹਰ ਆਫਿਸ 'ਚ ਵੱਧ ਚੁੱਕੀ ਹੈ। ਇਹਨਾਂ ਦੇ ਮਿਨਿਸਟਰ, ਇਹਨਾਂ ਦਾ ਚੀਫ ਮਿਨਿਸਟਰ ਖੁਦ ਨਾ ਉਹਦੇ 'ਚ ਕਾਬਲੀਅਤ ਹੈ, ਨਾ ਉਹਦੇ 'ਚ ਐਜੂਕੇਸ਼ਨ ਹੈ, ਨਾ ਉਹਦੇ ਕੋਲ ਕੋਈ ਐਕਸਪੀਰੀਅੰਸ ਹੈ, ਨਾ ਉਹਦੇ ਕੋਲ ਵਿਜ਼ਨ ਹੈ।
ਹੂੰ
ਤੇ ਮੈਨੂੰ ਦੱਸੋ, ਇਹ ਤੇ ਇੱਕ ਕੰਪਲੀਟਲੀ ਆਪਾਂ ਗਲਤ ਫੈਸਲਾ, ਦਿਲ ਤੋਂ ਫੈਸਲਾ ਕਰ ਲਿਆ, ਦਿਮਾਗ ਨਾਲ ਫੈਸਲਾ ਕੀਤਾ ਨਹੀਂ। ਉਹਦੀ ਭਾਰੀ ਕੀਮਤ ਅੱਜ ਸਮੁੱਚਾ ਪੰਜਾਬ ਅਦਾ ਕਰ ਰਿਹਾ। ਤੇ ਤੁਸੀਂ ਰਿਜ਼ਲਟ ਵੇਖ ਹੀ ਲਓਗੇ ਲੋਕ ਸਭਾ 'ਚ ਕੀ ਆਉਂਦੇ ਨੇ।
ਪੰਜਾਬ ਦਾ ਇਤਿਹਾਸ ਪਹਿਲੀ ਵਾਰ ਇਹ ਕਹਿੰਦੇ 70 ਸਾਲਾਂ 'ਚ ਇਹ ਹੋਇਆ ਕਿ ਸਾਡੀ ਆਮ ਲੋਕਾਂ ਦੀ ਸਰਕਾਰ ਬਣੀ ਆ ਤੇ ਆਮ ਲੋਕਾਂ ਨੂੰ ਹੀ ਪੰਜਾਬ ਦੇ ਲੋਕਾਂ ਨੇ ਚੁਣ ਕੇ ਭੇਜਿਆ।
ਨਹੀਂ, ਉਸ ਤੋਂ ਪਹਿਲੇ ਜਿਹੜੇ ਸੀ ਉਹ ਕੌਣ ਸਨ ਜੀ? ਆਮ ਲੋਕ ਹੀ ਚੁਣਦੇ ਸੀ। ਇਹ ਕਿ ਇਹ ਉੱਤੋਂ ਆਏ ਨੇ ਕਦੋਂ ਜੀ? ਨਹੀਂ, ਇਹ ਮੈਨੂੰ ਦੱਸੋ।
ਮੁੱਖ ਮੰਤਰੀ ਕਹਿੰਦੇ ਰਜਵਾੜਿਆਂ ਨੂੰ ਕਹਿੰਦੇ ਚੁਣਿਆ ਜਾਂਦਾ ਸੀ।
ਓਏ ਉਹਨੂੰ ਤੁਸੀਂ ਰਜਵਾੜੇ ਛੱਡੋ ਜੀ, ਕਿਹੜੇ ਰਜਵਾੜੇ ਨੇ ਜੀ? ਅਸੀਂ ਸਾਰੇ ਕਿਹੜੇ ਰਜਵਾੜਿਆਂ ਵਿੱਚੋਂ ਆ ਜੀ?
ਹੂੰ
ਤੁਸੀਂ ਕੈਪਟਨ ਅਮਰਿੰਦਰ ਸਿੰਘ ਛੱਡ ਲਓ, ਬਾਕੀ ਕਿਹੜਾ ਰਜਵਾੜਾ ਇੱਥੇ ਆਇਆ ਜੀ? ਸਾਰੇ ਸਧਾਰਨ ਪਰਿਵਾਰਾਂ ਦੇ ਵਿੱਚੋਂ, ਕਿਸਾਨਾਂ ਦੇ ਪਰਿਵਾਰਾਂ ਚੋਂ ਨੇ। ਕੋਈ ਰੋਟੀ ਪਾਣੀ ਖਾਂਦਾ, ਕੋਈ ਘੱਟ ਖਾਂਦਾ।
ਹੂੰ
ਤੁਸੀਂ ਮੈਨੂੰ ਦੱਸੋ, ਅੱਜ ਦਾ ਮੁੱਖ ਮੰਤਰੀ ਇਹ ਸਧਾਰਨ ਹੈ ਜੀ? 5 ਸਰਕਾਰੀ ਕੋਠੀਆਂ ਤੇ ਇਹਨੇ ਕਬਜ਼ਾ ਕੀਤਾ, 5 ਸਰਕਾਰੀ ਕੋਠੀਆਂ ਤੇ।
ਜੀ।
ਇਹਦੇ ਕਾਫਲੇ 'ਚ 142 ਗੱਡੀਆਂ ਚੱਲਦੀਆਂ, 142।
ਹੂੰ
ਇਹਦੇ ਕੋਲ ਸਿਕਿਉਰਿਟੀ 'ਚ 1100 ਬੰਦਾ, 4 ਮੈਂਬਰਾਂ ਨੂੰ ਸਿਕਿਉਰ ਕਰਨ ਵਾਸਤੇ। ਇਹ ਆਮ ਹੈ ਜੀ?
ਇਹ ਰੋਜ਼ ਹੈਲੀਕਾਪਟਰਾਂ ਤੋਂ ਇਲਾਵਾ ਹੈਲੀਕਾਪਟਰ ਨੂੰ ਐਂ ਵਰਤਦਾ ਜਾਂ ਪਿੰਡ 'ਚ ਗੱਡੇ ਨੂੰ ਵਰਤੀਦਾ ਜਾਂ ਟਾਂਗੇ ਨੂੰ ਵਰਤੀਦਾ। ਇਹ ਮਸ਼ਹੂਰੀਆਂ ਦੀ ਸਰਕਾਰ। ਤੁਸੀਂ ਮੈਂ ਤੁਹਾਨੂੰ ਓਪਨਲੀ ਸਰਦਾਰ ਜੀ ਚੈਲੰਜ ਕਰਨਾ, ਕਿਸੇ ਪਿੰਡ 'ਚ ਮੈਨੂੰ ਜਾ ਕੇ ਆਹ 2.5 ਸਾਲਾਂ 'ਚ ਇੱਕ ਪਿੰਡ 'ਚ ਦੱਸੋ ਜੇ ਕਿਤੇ ਚੁਆਨੀ ਵੀ ਲੱਗੀ ਹੋ ਕਿਸੇ ਕੰਮ।
ਕਹਿੰਦੇ ਅਸੀਂ ਘਰ ਘਰ ਰੁਜ਼ਗਾਰ ਦਿੱਤਾ, ਕਹਿੰਦੇ ਨੌਕਰੀਆਂ ਦਿੱਤੀਆਂ, ਕਹਿੰਦੇ 43,000 ਵੱਡੇ ਬੋਰਡ ਲੱਗੇ ਹੋਏ ਨੇ, ਕਹਿੰਦੇ ਸਾਡਾ ਕੰਮ ਬੋਲਦਾ।
ਉਹ ਜੀ ਮੇਰੀ ਸੁਣੋ, ਮੈਂ ਲੀਡਰ ਆਫ the opposition ਹਾਂ, ਜੇ ਕੰਮ ਬੋਲਦਾ ਹੁੰਦਾ ਤੇ ਤੀਜੇ ਮਹੀਨੇ ਇਹਨਾਂ ਦਾ ਸਾਰਾ ਕੁਝ ਹੀ ਬੋਲ ਗਿਆ। 4.5 ਲੱਖ ਤੋਂ ਜਿੱਤਿਆ ਹੋਇਆ ਭਗਵੰਤ ਤੀਜੇ ਮਹੀਨੇ ਇਲੈਕਸ਼ਨ ਹਾਰ ਜਾਂਦਾ, ਕਿਹੜਾ ਕੰਮ ਬੋਲਦਾ ਜੀ ਇਹਨਾਂ ਦਾ?
ਜੀ।
ਹੁਣ ਪਤਾ ਲੱਗ ਹੀ ਜਾਣਾ ਪਾਰਲੀਮੈਂਟ 'ਚ ਇਹਨਾਂ ਦਾ ਕੰਮ ਕਿਹੜਾ ਬੋਲਦਾ। ਸੁਖਪਾਲ ਸਿੰਘ ਖਹਿਰਾ, ਮੈਂ ਸ਼ਰਤੀਆ ਕਹਿ ਸਕਦਾ, he is leading these elections. Sangrur the election Sukhpal Singh Khaira ਜਿੱਤ ਰਿਹਾ। ਕੀ ਅਸਤੀਫਾ ਦੇਗਾ ਭਗਵੰਤ? ਜੇ ਸੁਖਪਾਲ ਸਿੰਘ ਖਹਿਰਾ ਜਿੱਤ ਜਾਂਦਾ, ਕੀ ਭਗਵੰਤ ਮਾਨ ਅਸਤੀਫਾ ਦੇਗਾ ਜੀ? ਮੈਂ ਇਹ ਪੁੱਛਣਾ ਚਾਹੁੰਦਾ, ਇਹਦਾ ਕੰਮ ਜੋ ਬੋਲਦਾ ਜੀ।
ਉਹ ਤਾਂ ਕਹਿੰਦੇ ਅਸੀਂ ਸਿਆਸਤ ਛੱਡ ਦਿਆਂਗੇ, ਖਹਿਰਾ ਸਾਹਿਬ 10 ਪਿੰਡਾਂ ਦੇ ਨਾਂ ਗਿਣਿਆ ਦੇਣ।
ਕਿਹੜੇ ਜੀ?
ਕਹਿੰਦੇ ਸੰਗਰੂਰ ਦੇ 10 ਪਿੰਡਾਂ ਦੇ ਨਾਂ ਗਿਣਿਆ ਦੇਣ ਖਹਿਰਾ ਸਾਹਿਬ। ਮੀਤ ਹੇਅਰ ਦਾ ਇਹ ਬਿਆਨ ਆ।
ਉਹ ਤੁਸੀਂ ਮੀਤ ਹੇਅਰ ਨੂੰ ਛੱਡੋ ਜੀ, 300 ਤੋਂ ਵੱਧ ਤੇ ਉਹ ਪਿੰਡਾਂ 'ਚ ਅਜੇ ਤੱਕ ਘੁੰਮ ਫਿਰ ਚੁੱਕਿਆ ਜੀ ਸੁਖਪਾਲ ਸਿੰਘ ਖਹਿਰਾ। ਤੁਸੀਂ 10 ਪਿੰਡਾਂ ਦੀ ਕੋਈ ਗੱਲ, ਉਹ ਗੱਲ ਕਰਨੀ ਚਾਹੀਦੀ ਜਿਹੜੀ ਕੋਈ ਚੱਜ ਦੀ ਗੱਲ ਹੋਏ ਜੀ। ਸੁਖਪਾਲ ਸਿੰਘ ਖਹਿਰੇ ਨੇ ਧੂੰ ਕੱਢ ਕੇ ਰੱਖਿਆ ਇਹਦਾ ਮੀਤ ਹੇਅਰ ਤੇ ਆਪ ਨਹੀਂ ਚਾਹੁੰਦਾ ਜਿੱਤਣਾ ਜੀ।
ਕਾਰਨ ਕੀ ਹੈ, ਕਿਉਂ ਨਹੀਂ ਚਾਹੁੰਦਾ? ਤੁਸੀਂ ਹਰੇਕ ਸਟੇਜ ਤੇ ਕਹਿ ਰਹੇ।
ਤੁਸੀਂ ਗੱਲ ਨਹੀਂ ਸਮਝਦੇ, ਤਾਂ ਨਹੀਂ ਚਾਹੁੰਦੇ। ਮਿਨਿਸਟਰਾਂ 'ਚ ਮੌਜਾਂ ਲੱਗੀਆਂ ਇਹਨਾਂ ਨੂੰ, ਮੋਟੀ ਠੱਗੀ ਚੱਲਦੀ ਹੈ ਇਹਨਾਂ ਕੋਲ, ਪੈਸੇ ਇਕੱਠੇ ਕਰਦੇ ਨੇ। ਐਮਪੀ ਕੋ ਕੀ ਹੋਣਾ ਜੀ ਉੱਥੇ ਜਾਂਦਿਆਂ ਨੂੰ? ਐਮਪੀ ਤੇ ਨਿਰੇ ਇਹਦੇ ਵਰਗੇ ਜਾ ਕੇ ਤੇ ਸਮੋਸੇ ਤੇ ਡੋਸੇ ਖਾ ਕੇ ਵਾਪਸ ਆ ਜਾਣੇ।
ਕਾਂਗਰਸ ਦੇ ਜਿਹੜੇ ਮੇਨ ਧਾਕੜ ਲੀਡਰ ਮੰਨੇ ਜਾਂਦੇ ਸੀ, ਜਿਵੇਂ ਰਵਨੀਤ ਬਿੱਟੂ ਦੀ ਗੱਲ ਕਰ ਲਈਏ ਜਾਂ ਦਲਵੀਰ ਗੋਲਡੀ ਦੀ ਗੱਲ ਕਰ ਲਈਏ, ਹੋਰ ਵੀ ਕਾਫੀ,
ਹਾਂਜੀ, ਦਲਬੀਰ ਗੋਲਡੀ ਕਿਹੜੇ ਧਾਕੜਾਂ 'ਚ ਹੋਏ ਜੀ? ਜ਼ਮਾਨਤ ਉਹਦੀ ਜ਼ਬਤ ਹੋਈ ਪਿਛਲੀ ਇਲੈਕਸ਼ਨਾਂ 'ਚ। ਕਿਹੜਾ ਧਾਕੜ? ਇੱਕ ਵਾਰ ਦਾ ਐਮਐਲਏ ਰਿਹਾ ਜੀ, ਕੀ ਧਾਕੜ ਹੈ ਮੈਨੂੰ ਸਮਝਾਓ।
ਹੋਰ ਵੀ ਕਾਫੀ।
ਸੌਦੇ ਤੇ ਗਿਆ, ਸੌਦਾ ਕੀ ਹੋਇਆ ਕਿ ਮੀਤ ਹੇਅਰ ਜਿੱਤੇਗਾ ਤੈਨੂੰ ਬਰਨਾਲਾ ਲੜਾ ਦਾਂਗੇ, ਧੂਰੀ ਤੇ ਛੱਡ ਕੇ ਪਹਿਲੀ ਤੁਰ ਗਿਆ ਜੀ ਉਹ। ਕਿਹੜਾ ਧਾਕੜ ਤੁਸੀਂ ਕਿਹਨੂੰ ਗਿਣਦੇ ਹੋ ਜਿਹੜਾ ਇੱਕ ਵਾਰ ਗਲਤੀ ਨਾਲ ਜਿੱਤਿਆ ਹੋਵੇ, ਦੂਜੀ ਵਾਰ ਜਿਹਦੀ ਜ਼ਮਾਨਤ ਜ਼ਬਤ ਹੋ ਜੇ ਜੀ?
ਰਵਨੀਤ ਬਿੱਟੂ ਸਾਹਿਬ ਤੁਹਾਡੇ ਤੇ ਸਵਾਲ ਖੜੇ ਕਰਦੇ ਨੇ, ਕਹਿੰਦੇ ਕਿ ਫੇਲ ਪ੍ਰਧਾਨ ਨੇ, ਕਹਿੰਦੇ ਫੇਲ ਆਪੋਜੀਸ਼ਨ ਲੀਡਰ ਨੇ ਬਿੱਟੂ ਸਾਹਿਬ।
ਉਹ ਬਿੱਟੂ ਜੀ ਦੇ ਅੱਛਾ ਫੇਲ, ਅਸੀਂ ਫੇਲ ਹੋਣਾ, ਆਪੋਜੀਸ਼ਨ 'ਚ ਵੀ ਆ, ਪ੍ਰਧਾਨ ਵੀ ਆ, 6 ਵਾਰ ਦਾ ਮੈਂ ਵੇਖੋ 4 ਵਾਰ ਮੈਂ ਐਮਐਲਏ ਬਣਿਆ ਜੀ। ਫੇਲਡ ਹੋਏ ਤੇ 4 ਵਾਰ ਐਮਐਲਏ ਬਣ ਸਕਦੇ ਹੋ। ਲੋਕ ਸਭਾ ਦਾ ਮੈਂਬਰ ਮੈਂ ਰਿਹਾ, ਰਾਜ ਸਭਾ 'ਚ ਮੈਂ ਰਿਹਾ, ਯੂਥ ਦਾ ਪ੍ਰਧਾਨ ਮੈਂ ਰਿਹਾ, ਪਾਰਟੀ ਦਾ ਪ੍ਰਧਾਨ ਮੈਂ ਰਿਹਾ, ਲੀਡਰ ਆਫ the opposition ਮੈਂ ਰਿਹਾ। ਗਦਾਰ ਇਹਦੇ ਵਰਗਾ ਨਹੀਂ। ਪਹਿਲੇ ਇਹ ਦੱਸੇ ਸਾਰਿਆਂ ਨਾਲੋਂ ਵੱਡਾ ਤੋਹਮਤ ਕੀ ਹੈ ਗਦਾਰੀ ਦੀ? ਇਹ ਬੰਦਾ ਐਂਟੀ ਪੰਜਾਬ ਹੈ ਤੇ ਐਂਟੀ ਸਿੱਖ ਹੈ। ਨਾ ਪ੍ਰਤਾਪ ਸਿੰਘ ਬਾਜਵਾ ਐਂਟੀ ਪੰਜਾਬ ਹੈ, ਨਾ ਐਂਟੀ ਸਿੱਖ ਹੈ। ਇਹ ਤੇ ਲੋਕ ਵੇਖਦੇ ਕਿਹੜਾ। ਜੇ ਮੈਂ ਫੇਲਡ ਹੁੰਦਾ ਤੇ ਮੈਨੂੰ ਉਸ ਤੇ ਲੀਡਰ ਆਫ the opposition ਰੱਖਦੇ। ਅੱਜ ਮੇਨ ਕੰਪੇਨਰ ਪੰਜਾਬ ਦਾ ਮੈਨੂੰ ਪਾਰਟੀ ਨੇ ਬਣਾਇਆ। ਇਹਦੇ ਵਰਗੇ ਗਦਾਰਾਂ ਨੂੰ ਕਿਉਂ ਨਹੀਂ ਬਣਾਇਆ ਜੀ? ਇਹ ਤੀਜੇ ਨੰਬਰ ਤੇ ਹੈ ਇਸ ਟਾਈਮ।
ਬਿੱਟੂ ਸਾਹਿਬ ਇਹ ਵੀ ਕਹਿੰਦੇ ਨੇ, ਉਹਨਾਂ ਨਾਲ ਜਦੋਂ ਗੱਲ ਕਰੀ, ਕਹਿੰਦੇ ਕਿ ਜੇ ਅਸੀਂ ਕਹਿੰਦੇ ਐਂਟੀ ਪੰਜਾਬ ਸੀ, ਐਂਟੀ ਸਿੱਖ ਸੀ, ਫਿਰ ਸਾਨੂੰ ਟਿਕਟਾਂ ਕਿਉਂ ਦਿੱਤੀਆਂ ਗਈਆਂ ਕਾਂਗਰਸ ਦੇ ਵਿੱਚ?
ਕਦੋਂ ਜੀ? ਇਹ ਕਾਂਗਰਸ ਦੀ ਗਲਤੀ ਸੀ।
ਇਸ ਗਦਾਰ ਦੀ ਪਛਾਣ ਸਾਨੂੰ ਪਹਿਲੇ ਹੋਣੀ ਚਾਹੀਦੀ ਸੀ। ਮੈਂ ਤਾਂ ਕਹਿੰਦਾ ਰਿਹਾ, ਮੈਂ ਇਹਨੂੰ ਪਤਾ ਨਹੀਂ 100 ਵਾਰ ਕਿਹਾ ਕਿ ਬੰਦੇ ਦਾ ਪੁੱਤਰ ਬਣ, ਸਿੱਖਾਂ ਦੇ ਖਿਲਾਫ ਜਿਹੜੇ ਨੇ ਆਪਣੇ ਸੂਬੇ ਦੇ ਖਿਲਾਫ ਨਾ ਬਿਆਨ ਦਿਆ ਕਰ।
ਹੂੰ ਹੂੰ
ਨਹੀਂ ਮੰਨਿਆ ਤੇ ਹਾਲ ਤੁਸੀਂ ਰਿਜ਼ਲਟ ਵੇਖ ਹੀ ਲਿਆ।
ਜੀ।
ਐਤਕੀ ਵੇਖੋ ਹਾਲ ਕੀ ਹੈ। ਕੱਲ ਕੀ ਕਹਿੰਦਾ ਫਿਰਦਾ ਸੀ ਕਿ 2 ਤਰੀਕ ਤੋਂ ਬਾਅਦ ਬੰਦੇ ਦੇ ਪੁੱਤਰ ਬਣਾਵਾਂਗੇ ਜਿਹੜੇ ਸਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਆ ਕੱਲ ਬਿਆਨ ਇਹਦਾ ਤੇ ਹੰਸਰਾਜ।
ਹੂੰ।